ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਅਪਡੇਟ ਜਿਹੜੀ ਕਿ ਕਰਨਲ ਡੂਡੀ ਦੇ ਮੂੰਹੋਂ ਤੁਹਾਨੂੰ ਅੱਜ ਸੁਣਾਵਾਂਗੇ। ਇੱਕ ਜਿਹੜੇ ਚਾਰ ਪੁਲਿਸ ਅਫੀਸਰਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ, ਤਾਂ ਹੁਣ ਇੱਕ ਬਹੁਤ ਵੱਡੇ ਫੌਜ ਦੇ ਅਧਿਕਾਰੀ ਕਰਨਲ ਦੇ ਮੂੰਹੋਂ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿ ਸੁਪਰੀਮ ਕੋਰਟ ਤੱਕ ਕਿਵੇਂ ਘੜੀਸਦੇ ਆ ਇਹਨਾਂ ਨੂੰ ਔਰ ਜੇਲ੍ਹ ਜਾਣ ਦਾ ਪ੍ਰਾਵਧਾਨ ਕਿਵੇਂ ਬਣਦਾ ਹੈ। ਨਾਨਕ ਸਿੰਘ ਐਸਐਸਪੀ, ਯਾਨੀ ਐਸਪੀ ਨਾਨਕ ਸਿੰਘ ਆ ਜਿਹੜੇ ਪਟਿਆਲੇ ਦੇ, ਉਹ ਡੀਜੀਪੀ ਬਣ ਚੁੱਕੇ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਕੋਈ ਪੰਜਾਬ ਦੇ ਵਿੱਚੋਂ ਜਾਂ ਪੂਰੇ ਦੇਸ਼ ਦੇ ਵਿੱਚੋਂ ਕੋਈ ਵੀ ਨਾਗਰਿਕ ਇਸ ਗੱਲ ਨੂੰ ਮੂਹਰੇ ਲੈ ਕੇ ਜਾਂਦਾ ਤਾਂ ਅਸੀਂ ਉਹਦਾ ਵੱਡੇ ਪੱਧਰ ਤੇ ਸਾਥ ਦੇਵਾਂਗੇ। ਪਰ ਕਰਨਲ ਡੂਡੀ ਦੀਆਂ ਕਈ ਵਾਰ ਖਬਰਾਂ ਆਈਆਂ, ਕਈ ਵਾਰ ਯਾਨੀ ਲੋਕਾਂ ਨੂੰ ਦੇਖਣ ਨੂੰ ਮਿਲਿਆ ਕਿ ਉਹਨਾਂ ਨੇ ਅਕਸਰ ਯਾਨੀ ਉਹਨਾਂ ਨੂੰ ਲੱਗਿਆ ਕਿ ਐਕਸ਼ਨ ਲੈਣਗੇ। ਪੂਰੇ ਪੰਜਾਬ ਦੇ ਸਾਹਮਣੇ ਔਰ ਦੇਸ਼ ਵਾਸੀਆਂ ਦੇ ਸਾਹਮਣੇ ਉਹਨਾਂ ਨੇ ਇੱਕ ਆਹਵਾਨ ਕਰਿਆ ਸੀ ਕਿ ਜੇਕਰ ਕੋਈ ਪੂਰੇ ਦੇਸ਼ ਦੇ ਅੰਦਰੋਂ ਐਕਸ਼ਨ ਲੈਂਦਾ ਤਾਂ ਅਸੀਂ ਉਹਦਾ ਵੱਡੇ ਪੱਧਰ ਤੇ ਸਾਥ ਦੇਵਾਂਗੇ। ਪਰ ਪੰਜਾਬ ਦੇ ਲੋਕਾਂ ਦੀਆਂ ਨਿਗਾਹਾਂ ਇਹਨਾਂ ਗੱਲਾਂ ਦੇ ਉੱਤੇ ਟਿਕੀਆਂ ਸੀ ਕਿ ਜਿਹੜੇ ਇਹ ਚਾਰ ਪੁਲਿਸ ਮੁਲਾਜ਼ਮਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ, ਉਹਨਾਂ ਨੂੰ ਸੁਪਰੀਮ ਕੋਰਟ ਤੱਕ ਕਿਵੇਂ ਘੜੀਸਦੇ ਆ ਕਰਨਲ ਡੂਡੀ ਸਾਹਿਬ। ਆਓ ਤੁਹਾਨੂੰ ਸੁਣਾਉਣੇ ਆ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
कर्नल पुष्पेंद्र सिंह बाथ साहब को एवं उनके पुत्र को Punjab police के कुछ लोगों ने बेदर्दी से मारा पीटा, जानलेवा हमला किया, डकैती की, उनका फोन एवं आइडेंटिटी कार्ड छीन लिया गया एवं बहुत से अपराध किए गए। उसके बाद में जो कार्रवाई कानून के अनुसार होनी चाहिए थी वो नहीं हुई, उससे मैं पीड़ित था। इसलिए मैंने देश को आह्वान किया था कि जो कार्य विधि के विधान के अनुसार होना चाहिए वो या तो चौबीस घंटे में हो जाए, अगर नहीं होता है तो कोई भी देशवासी अगर इस केस के न्याय हेतु आगे बढ़ता है तो मैं उसका प्रबल समर्थक। यदि कोई भी देशवासी आगे नहीं आता है तो ऐसी स्थिति में समस्त भारतीय भाई बहनों का आदेश एवं आशीर्वाद समझते हुए मैं colonel Ran Singh Dudi, president national party super power India party, मैं इस काम को अपने ऊपर लेता हूं और समस्त सैनिक, अर्धसैनिक, उनके परिवार एवं उनके अफेक्टेड लोग जितने भी होंगे उन सबसे संबंधित जो भी समस्याएं होंगी आगे से, उन सबको मैं कंप्लेनेंट बन करके आगे बढ़ करके मैं और मेरी पार्टी उनका समाधान करेंगे, उनको न्याय दिलाएंगे। तो हमने आह्वान किया था चौबीस आवर्स का उनतीस मार्च को। जब उनतीस मार्च का आह्वान तीस मार्च को खत्म हो गया था और कोई भी भारतीय इसमें आगे नहीं आया, तो समस्त भाई बहनों का आशीर्वाद समझते हुए हमने तुरंत तीस तारीख को, तीस मार्च को एक चीफ जस्टिस ऑफ इंडिया, सर्वोच्च न्यायालय के माननीय मुख्य न्यायाधीश my Lord three जजेस बेंच एवं रजिस्ट्रार, उन चारों को हमने एक लेटर डिस्पैच किया।
ਯਾਨੀ ਸੁਪਰੀਮ ਕੋਰਟ ਦੇ ਜੱਜ ਚੀਫ ਜਸਟਿਸ, ਉਹਨਾਂ ਤੱਕ ਇਹਨਾਂ ਨੇ ਕਿਵੇਂ ਘੜੀਸੇ ਚਾਰੇ ਪੁਲਿਸ ਮੁਲਾਜ਼ਮ। ਯਾਨੀ ਪਹਿਲਾਂ ਇਹਨਾਂ ਨੇ ਇੱਕ ਆਹਵਾਨ ਕਰਕੇ ਕਿਹਾ ਸੀ, ਤਿੰਨ ਚਾਰ ਵੀਡੀਓ ਪਾਈਆਂ ਇਹਨਾਂ ਨੇ ਆਪਣੇ ਸੈਨਿਕ ਚੈਨਲ ਦੇ ਉੱਤੇ, ਤਾਂ ਇਹਨਾਂ ਨੇ ਕਿਹਾ ਸੀ ਕਿ ਜੇਕਰ ਕੋਈ ਪੂਰੇ ਦੇਸ਼ ਦੇ ਵਿੱਚੋਂ ਇਸ ਗੱਲ ਨੂੰ ਐਕਸੈਪਟ ਕਰਕੇ ਇਸ ਕੇਸ ਨੂੰ ਮੂਹਰੇ ਲੈ ਕੇ ਆਉਂਦਾ ਤਾਂ ਅਸੀਂ ਉਹਦਾ ਸਮਰਥਨ ਕਰਾਂਗੇ। ਜੇਕਰ ਇਸ ਦੇ ਉੱਤੇ ਕੋਈ ਵੀ ਮਾਮਲਾ, ਯਾਨੀ ਕੋਈ ਵੀ ਦੇਸ਼ ਦੇ ਵਿੱਚੋਂ ਕੋਈ ਬੰਦਾ ਮੂਹਰੇ ਨਹੀਂ ਆਉਂਦਾ, ਤਾਂ ਫੇਰ ਅਸੀਂ ਆਪਣੇ ਪੱਧਰ ਤੇ ਯਾਨੀ ਐਕਸ਼ਨ ਲਵਾਂਗੇ, ਕਿਉਂਕਿ ਇਹਨਾਂ ਨੂੰ ਪਤਾ ਸੀ ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਪੁਲਿਸ ਇਹ ਕੇਸ ਨੂੰ ਸਹੀ ਤਰ੍ਹਾਂ ਨਹੀਂ ਨਿਪਟਾਉਂਦੀ। ਫਿਰ ਇਹਨਾਂ ਨੇ ਕੇਸ ਆਪਣੇ ਹੱਥ ਦੇ ਵਿੱਚ ਲੈਂਦੇ ਹੋਇਆਂ ਸੁਪਰੀਮ ਕੋਰਟ ਤੱਕ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਪਟੀਸ਼ਨ ਪਾਈ ਗਈ ਹੈ, ਉਸ ਲੈਟਰ ਦੇ ਵਿੱਚ ਜਿਹੜੀ ਗੱਲ ਲਿਖੀ ਹੈ ਉਹ ਸਭ ਤੋਂ ਵੱਡੀ ਅਹਿਮ ਗੱਲ ਹੈ, ਜਿਹੜਾ ਦੇ ਵਿੱਚ ਲਿਖਿਆ ਗਿਆ ਕਿ ਭਾਈ ਜਦੋਂ ਕਿ ਬਹੁਤ ਸਾਰਾ ਪੁਰਾਣਾ ਟਾਈਮ ਉੱਨੀ ਸੌ ਪੰਜਾਹ ਤੱਕ ਦਾ ਯਾਨੀ ਇਹਨਾਂ ਨੇ ਮਾਮਲਾ ਸਾਹਮਣੇ ਕੱਢ ਕੇ ਲਿਆਂਦਾ ਕਿ ਭਾਈ ਜਿਹੜੇ ਪੁਰਾਣੇ ਮਾਮਲੇ ਨੇ ਉਹਨਾਂ ਦੇ ਉੱਤੇ ਵੀ ਇਹ ਥੋੜੀ ਜਿਹੀ ਯਾਨੀ ਕਿ ਝਾਤ ਪਾਈ ਜਾਵੇ ਕਿ ਪਹਿਲਾਂ ਤੱਕ ਯਾਨੀ ਜਿੰਨੇ ਵੀ ਸਾਡੇ ਪੁਲਿਸ ਅਫਸਰ ਨੇ ਤੇ ਜਿੰਨੇ ਸਾਡੇ ਫੌਜ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਇਸ ਪੁਲਿਸ ਦਾ ਰਵੱਈਆ ਕੀ ਰਿਹਾ, ਇਹਨੂੰ ਵੀ ਬਹੁਤ ਸਾਰਾ ਦੇਖਣ ਦੀ ਲੋੜ ਹੈ। ਤਾਂ ਜਿਹੜੀ ਹੁਣ ਪੁਲਿਸ ਵਾਲਿਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਯਾਨੀ ਕੁੱਟਮਾਰ ਕਈ ਵਾਰ ਕਈ ਫੌਜੀਆਂ ਦੇ ਨਾਲ ਹੋਈ ਹੈ, ਉਹਦੇ ਵਿੱਚ ਚੀਫ ਜਸਟਿਸ ਦੇ ਸਾਹਮਣੇ ਸੁਪਰੀਮ ਕੋਰਟ ਦੇ ਅੰਦਰ ਇਹਨਾਂ ਨੇ ਉਹੀ ਗੱਲ ਧਰੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੁਲਿਸ ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਭਾਜੜਾਂ ਪਾਉਣ ਵਾਲਾ, ਕਿਉਂਕਿ ਉਹਨਾਂ ਨੇ ਸੁਪਰੀਮ ਕੋਰਟ ਦੇ ਜੱਜ ਦੇ ਸਾਹਮਣੇ ਇਹ ਪਟੀਸ਼ਨ ਧਰੀ ਹੈ ਕਿ ਇਹਦੇ ਉੱਤੇ ਪੂਰਾ ਯਾਨੀ ਮਾਮਲਾ ਤਹਿ ਤੱਕ ਜਾਣਾ ਚਾਹੀਦਾ। ਤਾਂ ਇਹ ਗੱਲ ਨੂੰ ਉਹਨਾਂ ਨੇ ਐਕਸੈਪਟ ਕਰ ਲਿਆ ਤੇ ਹੁਣ ਪੰਜਾਬ ਦੇ ਅੰਦਰ ਜਿੰਨੀਆਂ ਵੀ ਘਟਨਾਵਾਂ ਹੁੰਦੀਆਂ ਸੀ ਜਾਂ ਹੋ ਗਈਆਂ ਨੇ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਯਾਨੀ ਐਕਸ਼ਨ ਲਿਆ ਜਾਊਗਾ। ਔਰ ਜਿਹੜੇ ਇਹ ਚਾਰ ਪੁਲਿਸ ਮੁਲਾਜ਼ਮ ਨੇ, ਇਹ ਜੇਲ੍ਹ ਜਾਣ ਦਾ ਪ੍ਰਾਵਧਾਨ ਬਣਿਆ, ਕਹਿੰਦੇ ਜੇਲ੍ਹ ਵੀ ਜਾ ਸਕਦੇ ਨੇ। ਨਾਲ ਹੀ ਨਾਲ ਜਿਹੜੇ ਐਸਐਸਪੀ ਨੇ ਪਟਿਆਲੇ ਦੇ ਨਾਨਕ ਸਿੰਘ, ਉਹ ਡੀਆਈਜੀ ਰੇਂਜ ਦੇ ਯਾਨੀ ਆਫੀਸਰ ਬਣ ਚੁੱਕੇ, ਡੀਆਈਜੀ ਬਣ ਚੁੱਕੇ, ਉਹਨਾਂ ਦੇ ਉੱਤੇ ਵੀ ਕਹਿੰਦੇ ਬਹੁਤ ਵੱਡਾ ਐਕਸ਼ਨ ਹੋ ਸਕਦਾ, ਕਿਉਂਕਿ ਉਹਨਾਂ ਨੇ ਉਹਨਾਂ ਚਾਰੇ ਮੁਲਾਜ਼ਮਾਂ ਨੂੰ ਬਚਾਉਣ ਦੀ ਲਗਾਤਾਰ ਯਾਨੀ ਕੋਸ਼ਿਸ਼ ਕਰਦੇ ਰਹੇ ਨੇ ਔਰ ਕਿਸੇ ਵੀ ਪਾਸੇ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲਿਆ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਉਹਨਾਂ ਪਰਿਵਾਰਾਂ ਦੇ ਨਾਲ ਜਦੋਂ ਮੀਟਿੰਗ ਕਰਦਾ ਹੈ, ਕਰਨਲ ਬਾਠ ਦੀ ਪਤਨੀ ਜਾਂਦੀ ਹੈ, ਉਹਦਾ ਸਾਂਢੂ ਜਾਂਦਾ ਹੈ, ਤਾਂ ਫੇਰ ਉੱਥੇ ਮਾਮਲਾ ਸਾਹਮਣੇ ਨਿਕਲ ਕੇ ਆਉਂਦਾ। ਕਹਿੰਦੇ ਭਗਵੰਤ ਮਾਨ ਨੇ ਉਹਨਾਂ ਦੀ ਪਤਨੀ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਤੇ ਸ਼ਾਮ ਦੇ ਛੇ ਵਜੇ ਤੱਕ ਤੁਹਾਡੇ ਕੋਲੇ ਮੇਰਾ ਮੈਸੇਜ ਪਹੁੰਚ ਜਾਣਾ ਕਿ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋ ਗਈ ਹੈ। ਪਰ ਹੁਣ ਤੁਸੀਂ ਇਹ ਵੇਖੋ, ਕਾਰਵਾਈ ਤਾਂ ਛੱਡੋ, ਕੋਈ ਨਾਮੋ ਨਿਸ਼ਾਨ ਤੱਕ ਨਹੀਂ ਹੈਗਾ ਕਾਰਵਾਈ ਦਾ। ਉਹ ਲੋਕ ਨੇ ਜਿਹੜੇ ਉਹ ਹਲੇ ਵੀ ਕਿਤੇ ਨਾ ਕਿਤੇ ਆਜ਼ਾਦ ਘੁੰਮਦੇ ਹੋਣਗੇ, ਪਰ ਇਹ ਜਿਹੜਾ ਮਾਮਲਾ ਇਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਣ ਦਾ ਮਾਮਲਾ ਖੜਾ ਕੀਤਾ ਕਰਨਲ ਸਿੰਘ ਡੂਡੀ ਨੇ। ਸੋ ਉਹਨਾਂ ਨੂੰ ਸਾਰਾ ਭਾਰਤ ਸਲਾਮ ਕਰ ਰਿਹਾ, ਪੂਰੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਬਹੁਤ ਚੰਗਾ ਹੋ ਰਿਹਾ, ਲੋਕ ਕਮੈਂਟ ਵੀ ਬਹੁਤ ਚੰਗੇ ਕਰ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।